ਮਮ, ਮਮ, ਡੈਡ, ਮਮ ਕਿੱਥੇ ਨੇ?
ਕੀ ਹੋਇਆ ਪੁੱਤਰ?
ਤੁਹਾਨੂੰ ਪਤਾ ਉਹ ਮੁੰਡਾ ਕੌਣ ਹੈ?
ਕਿਹੜਾ ਮੁੰਡਾ?
ਜਿਹੜਾ ਮਮ ਨੇ ਮੇਰੇ ਲਈ ਲੱਭਿਆ ਹੈ।
ਭਈ ਉਹ ਤੇ ਮਮ ਨੂੰ ਹੀ ਪਤਾ ਹੋਣਾ ਹੈ। ਅ, ਤੂੰ ਮਿਲ ਕੇ ਆਈ ਕਿ ਨਹੀਂ ਉਹਨੂੰ?
ਮਿਲ ਆਈ ਆ, ਵਿੱਕੀ।
ਨਾ ਤੇ ਬੜਾ ਹੀ ਅੱਛਾ ਹੈ, ਸਾਊਂਡਸ ਵੈਰੀ ਗੁੱਡ। ਮੁੰਡਾ ਕਰਦਾ ਕੀ ਹੈ?
ਚੱਡਾ ਫਾਈਨਾਂਸ ਰਿਕਵਰੀ ਏਜੰਟ।
ਹੈ ਚੱਡਾ ਫਾਈਨੈਂਸ ਰਿਕਵਰੀ ਏਜੰਟ?
ਹੋਰ ਕੀ?
ਉਹ ਵਿੱਕੀ?
ਹੂੰ।
ਜੇ ਉਹ ਸਾਡਾ ਜਵਾਈ ਬਣ ਗਿਆ, ਉਹਨੇ ਚੱਡਾ ਫਾਈਨੈਂਸ ਨੂੰ ਅਹੂਜਾ ਫਾਈਨੈਂਸ ਬਣਾਉਣੇ 'ਚ ਮਿੰਟ ਨਹੀਂ ਲਾਉਣਾ।
ਹੂੰ। ਮਮ।
ਕੀ ਹੋ ਗਿਆ?
ਦੱਸੋ।
ਤੁਹਾਨੂੰ ਪਤਾ ਹੈ ਉਹ ਮੁੰਡਾ ਸਾਡੀ ਕੰਪਨੀ 'ਚ ਰਿਕਵਰੀ ਏਜੰਟ ਹੈ?
ਲੈ, ਇਹ ਤਾਂ ਹੋਰ ਵੀ ਵਧੀਆ ਗੱਲ ਹੈ, ਮੁੰਡਾ ਤਾਂ ਆਪਣੇ ਘਰ ਦਾ ਹੀ ਨਿਕਲਿਆ।
ਹੈਂ?
ਵਾਓ!
ਇਸ ਵਿੱਚ ਵਧੀਆ ਗੱਲ ਕੀ ਹੈ? ਮੇਰੀ ਕੰਪਨੀ ਦਾ ਵਰਕਰ ਮੇਰਾ ਜਵਾਈ ਕਿੱਦਾਂ ਬਣ ਸਕਦਾ ਹੈ?
ਕੰਪਨੀ ਦਾ ਮਾਲਿਕ ਤਾਂ ਤੁਹਾਡਾ ਜਵਾਈ ਬਣ ਸਕਦਾ ਹੈ ਨਾ। ਤੁਸੀਂ ਕੱਲ ਤੋਂ ਉਹਦੀ ਨੌਕਰੀ ਕਰਿਆ ਜੇ, ਮੈਂ ਕੰਪਨੀ ਉਹਦੇ ਨਾਂ ਲਵਾ ਦੇਣੀ ਹੈ।
ਜਦ ਤੂੰ ਗੁੱਸਾ ਹੋਣੀ ਹੈ ਨਾ, ਬਾਈ ਗੋਡ ਬਹੁਤ ਸੋਹਣੀ ਲੱਗਦੀ ਹੈ। ਪੁੱਤਰ ਜੀ ਫੋਟੋ ਖਿੱਚੋ।
ਡੈਡ।
ਬੇਟਾ, ਬਹੁਤ ਹੀ ਸਤਸੰਗੀ ਪਰਿਵਾਰ ਦਾ ਮੁੰਡਾ ਲੱਭਿਆ ਮੈਂ ਤੇਰੇ ਲਈ। ਆਮ ਸ਼ੋਰ ਉਹ ਤੈਨੂੰ ਖੁਸ਼ ਰੱਖੇਗਾ।
ਖੁਸ਼ ਰੱਖੇਗਾ? ਉਹ ਸ਼ਰੂਤੀ ਨੂੰ ਨਾ ਪੰਘੂੜੇ 'ਚ ਪਾ ਕੇ ਰੱਖੂ।
ਵਾਟ?
ਉਹ ਨਿੱਕਾ ਜਿਹਾ ਤੇ ਘਰ ਹੈ ਉਹਨਾਂ ਦਾ, ਉਸ ਵਿੱਚ ਵੀ ਉਹਦਾ ਪਿਓ ਪਿਓ ਵਾਲੀ ਹੋਮਿਓਪੈਥਿਕ ਡਿਸਪੈਂਸਰੀ ਖੋਲ ਕੇ ਬੈਠਾ ਹੋਇਆ।
ਤੇ ਤੁਸੀਂ ਕਿਹੜਾ ਸਵਿਸ ਬੈਂਕ ਚ ਅਕਾਊਂਟ ਖੁਲਵਾਇਆ ਹੋਇਆ ਸੀ ਵਿਆਹ ਤੋਂ ਪਹਿਲਾਂ? ਟੀਵੀ ਰੇਡੀਓ ਰਿਪੇਅਰ ਕਰਨ ਦੀ ਦੁਕਾਨ ਸੀ। ਕੰਪਨੀ ਮੇਰੇ ਡੈਡ ਦੀ ਹੈ, ਜਿਨ੍ਹਾਂ ਨੂੰ ਗੱਲਾਂ ਲਾ ਕੇ ਤੁਸੀਂ ਗੱਲਾਂ ਸੰਭਾਲ ਲਿਆ।
ਡੈਡ, ਤੁਸੀਂ ਇਹ ਜਿਹੀ ਕੋਈ ਗੱਲ ਕਰੋ ਜਿਹਦੇ ਨਾਲ ਮਮ ਮੰਨ ਜਾਣ ਯਾਰ।
ਮੈਂ ਹੁਣੇ ਢੰਗ ਦੀ ਗੱਲ ਕਰਦਾ। ਦਰਸ਼ਨਾ, ਅਹ, ਮੈਂ ਤੇਰੇ ਹੱਥ ਜੋੜਦਾ, ਇਸ ਤੇ ਤਰਸ ਖਾ, ਜੀ ਲੈਣ ਦੇ ਇਹਨੂੰ ਆਪਣੀ ਜ਼ਿੰਦਗੀ।
ਹੂੰ, ਇਹ ਸਿਮਰਨ ਨਹੀਂ, ਸ਼ਰੂਤੀ ਹੈ ਤੇ ਇਹਨੇ ਬਹੁਤ ਜੀ ਲਈ ਹੈ ਆਪਣੀ ਜ਼ਿੰਦਗੀ। ਹੁਣ ਬਸ ਚੁੱਪਚਾਪ ਵਿਆਹ ਕਰਾਵੇ।
ਮੰਮਾ, ਮੈਨੂੰ ਦੋ ਦਿਨ ਸੋਚਣ ਦਾ ਟਾਈਮ ਮਿਲ ਸਕਦਾ?
ਚੱਲ ਲੈ ਲੈ ਦੋ ਦਿਨ, ਪਰ ਦੋ ਦਿਨ ਬਾਅਦ ਹਾਂ ਹੀ ਹੋਵੇ।
ਹਾਂ।
ਉਹ ਪੁੱਤ, ਸੱਚੋ ਸੱਚ ਦੱਸ ਮੈਨੂੰ, ਕਿਉਂ ਨਹੀਂ ਕਰਾਉਣਾ ਚਾਹੁੰਦਾ ਤੂੰ ਵਿਆਹ?
ਲਓ ਜੀ, ਨਹੀਂ ਕਰਾਣਾ। ਕੋਈ ਧੱਕਾ ਹੈ ਮੇਰੇ ਜਵਾਕ ਦੇ ਨਾਲ? ਅਗਲਾ ਵੀ ਆਪਣੇ ਪਿਓ ਦੀ ਤਰ੍ਹਾਂ ਲਵ ਮੈਰਿਜ ਦਾ ਸੁੱਖ ਮਾਣਨਾ ਚਾਹੁੰਦਾ ਹੋਣਾ।
ਵਾਹ ਜੀ ਵਾਹ, ਲਵ ਮੈਰਿਜ ਦਾ ਸੁੱਖ। ਆਹਾਹਾਹਾ। ਓਏ, ਕਿਸੇ ਕਾਲਪਨਿਕ ਕਹਾਣੀ ਦਾ ਟਾਈਟਲ ਲੱਗਦਾ ਹੈ ਮੈਨੂੰ, ਲਵ ਮੈਰਿਜ ਦਾ ਸੁੱਖ। ਖਬਰਦਾਰ ਪੁੱਤ, ਜੇ ਲਵ ਮੈਰਿਜ ਬਾਰੇ ਸੋਚਿਆ ਵੀ ਤਾਂ।
ਉਹ ਪਾਪਾ, ਲਵ ਮੈਰਿਜ ਛੱਡੋ, ਮੈਂ ਤਾਂ ਮੈਰਿਜ ਬਾਰੇ ਨਹੀਂ ਸੋਚਦਾ।
ਕੋਈ ਕਮੀ ਤਾਂ ਨਹੀਂ ਹੈ ਤੇਰੇ 'ਚ ਜਿਹੜਾ ਵਿਆਹ ਬਾਰੇ ਨਹੀਂ ਸੋਚਦਾ? ਹੈ ਤਾਂ ਦੱਸ ਦੇ ਪੁੱਤ।
ਕੋਈ ਕਮੀ ਨਹੀਂ ਆ।
ਫਿਰ ਕਿਉਂ ਨਹੀਂ ਸੋਚਦਾ ਤੂੰ ਵਿਆਹ ਬਾਰੇ? ਹੈ ਪੁੱਤ, ਜ਼ਰਾ ਸੋਚ, ਜੇ ਕੋਈ ਚੰਗੀ ਨੂੰਹ ਸਾਡੇ ਘਰ ਆ ਕੇ ਕਿਚਨ 'ਚ ਤੇਰੇ ਪਿਓ ਦੀ ਹੈਲਪ ਕਰਾ ਦੇਗੀ, ਇਹਦੇ 'ਚ ਬੁਰਾਈ ਕੀ ਹੈ, ਦੱਸ?
ਆਏ ਹਾਏ ਹਾਏ ਹਾਏ, ਤੁਹਾਡੇ ਚਾਰ ਪੇੜਿਆਂ ਕਰਕੇ ਅਸੀਂ ਕਿਸੇ ਨੂੰ ਵੀ ਆਪਣੀ ਨੂੰਹ ਬਣਾ ਲਈਏ। ਕਰਨ ਦਿਓ ਵਿਚਾਰੇ ਨੂੰ ਆਪਣੀ ਮਰਜ਼ੀ ਨਾਲ ਵਿਆਹ, ਤੁਹਾਡਾ ਕੀ ਹੈ? ਲੱਭ ਲਈ ਹੋਣੀ ਕਿਸੇ ਰਿਕਸ਼ੇ ਵਾਲੇ ਦੀ ਕੁੜੀ।
ਉਹ ਲੇਟੈਸਟ ਮਰਸੀਡੀਜ਼ ਆ ਮਾਤਾ ਉਹਦੇ ਕੋਲੇ।
ਹੈ
ਹਾਂ, ਜਿੱਥੇ ਤੇਰਾ ਪੁੱਤ ਪੰਦਰਾਂ ਹਜ਼ਾਰ ਦੀ ਨੌਕਰੀ ਕਰਦਾ ਹੈ ਨਾ, ਉੱਥੇ ਦਾ ਮਾਲਕ ਹੈ ਉਹ। ਕੱਲਮ ਕੱਲੀ ਕੁੜੀ ਹੈ ਉਹਦੀ, ਕੱਲਮ ਕੱਲੀ।
ਸੱਚੀ?
ਹਾਂ,
ਹੁਣ ਜੇ ਇਹਨੇ ਨਾ ਕੀਤੀ ਨਾ ਤਾਂ ਮੈਂ ਝੰਡ ਮਾਰ ਕੇ ਇਹਦਾ ਮੂੰਹ ਭੰਨ ਦੇਣਾ ਹੈ।
ਉਹ ਗੁੱਸਾ ਬੰਦੇ ਦਾ ਆਖਰੀ ਹਥਿਆਰ ਹੁੰਦਾ ਹੈ ਪਾਗਲੇ, ਆਖਰੀ ਹਥਿਆਰ। ਤੂੰ ਇਹਨੂੰ ਸਭ ਤੋਂ ਪਹਿਲਾਂ ਖੋਲ ਕੇ ਬੈਠ ਜਾਂਦੀ ਹੈ।
ਹਾਂ
ਪਿਆਰ ਮੁਹੱਬਤ ਨਾਲ ਵੀ ਗੱਲ ਕਰੀਦੀ ਹੁੰਦੀ ਹੈ ਬੱਚੇ ਨਾਲ।
ਠੀਕ ਹੈ।
ਹਾਂ ਹਾਂ,
ਹਾਂ,
ਪਾਪਾ, ਚਾਹੇ ਪਿਆਰ ਨਾਲ ਗੱਲ ਕਰੋ, ਚਾਹੇ ਕਰੋ ਗੁੱਸੇ ਨਾਲ, ਮੈਂ ਵਿਆਹ ਨਹੀਂ ਕਰਾਉਣਾ।
ਐਦਾਂ ਕਿੱਦਾਂ ਨਹੀਂ ਕਰਾਣਾ ਤੂੰ ਵਿਆਹ ਹੈ? ਦੱਸ ਤੂੰ।
ਨਾ ਹੁਣ ਚਾਕੂ ਮਾਰੋਗੇ ਮੇਰੇ?
ਉਹ ਚਾਕੂ ਇਹ ਤੇਰੇ ਮਾਰਨ ਵਾਸਤੇ ਨਹੀਂ ਮੈਂ ਚੁੱਕਿਆ, ਇਹ ਤਾਂ ਮੈਂ ਇਹ ਤਾਂ ਮੈਂ ਆਪਣੀ ਨਸ ਕੱਟ ਲੱਗਾ ਹੁਣ। ਇਹ ਨਸ, ਓਏ ਮੈਨੂੰ ਕੋਈ ਫੜ ਲੋ, ਮੈਂ ਮਰ ਜਾਣਾ।
ਉਹ ਡੈਡੀ ਹਿੱਲ ਗਏ। ਹਾਏ ਨਾ ਕਰੋ, ਮੈਂ ਇਸ ਉਮਰ 'ਚ ਵਿਧਵਾ ਨਹੀਂ ਹੋਣਾ ਚਾਹੁੰਦੀ।
ਉਹ ਛੱਡ ਦੇ ਮੈਨੂੰ, ਉਹ ਛੱਡ ਦੇ ਮੈਨੂੰ।
ਹਾਏ
ਉਹ ਪੁੱਤ ਮੰਨ ਜਾ, ਤੂੰ ਕਰਾ ਲੈ ਇਸ ਕੁੜੀ ਦੇ ਨਾਲ ਵਿਆਹ। ਐ ਦੱਸ ਮੈਂ ਸੰਗਤਾਂ ਤੇ ਬਾਬਾ ਜੀ ਨੂੰ ਕੀ ਮੂੰਹ ਦਿਖਾਵਾਂਗਾ?
ਹਾਏ ਬਾਬਾ ਜੀ।
ਜੱਟ ਦਾ ਮੁਕਾਬਲਾ ਲਿਆ ਬਈ। ਬਾਬੇ, ਆ ਚਾਹ ਦੀਆਂ ਪਰਚੀਆਂ ਦੇ ਚੱਕਰ 'ਚ ਕਿਤੇ ਆ ਭੰਬੀਰੀ ਜੀ ਨਾਲ ਵਿਆਹ ਨਾ ਕਰਾ ਲਈਂ।
ਮੈਂ ਜਾ ਕੇ ਲੇਬਰ ਚੌਂਕ 'ਚ ਖੜਾ ਹੋ ਜਾਊਂ, ਪਰ ਇਹਦੇ ਨਾਲ ਵਿਆਹ ਵਾਲੀ ਸਟੇਜ ਤੇ ਜਾ ਕੇ ਖੜਾ ਨਹੀਂ ਹੁੰਦਾ।
ਚੱਲ ਉਹਨਾਂ ਦੀ ਗੱਲ ਤੇ ਵੀ ਖੜਾ ਰਹੀਂ, ਇੱਧਰ ਹੀ ਆਉਣ ਡਈ ਆ।
ਮੈਂ ਗੱਲ ਕਰਨੀ ਹੈ।
ਹਾਂ ਬੋਲ।
ਤੇਰੇ ਨਾਲ ਨਹੀਂ, ਇਹਦੇ ਨਾਲ। ਚਾਹ ਵੈਸੇ ਕੈਫੇਟੇਰੀਆ ਪੀਤੀ ਜਾਂਦੀ ਹੈ।
ਉਹ ਪਤਾ ਸਾਨੂੰ, ਅਸੀਂ ਤੇ ਏਸੀ ਹੇਠਾਂ ਠੰਡੀ ਕਰਨ ਡਏ ਆ, ਅਸੀਂ ਤਾਂ ਉੱਥੇ ਹੀ ਜਾ ਕੇ ਪੀਣੀ ਆ। ਚੱਲ ਓਏ।
ਤੂੰ ਚੱਲ, ਮੈਂ ਇਹਦੇ ਨਾਲ ਗੱਲ ਕਰਨੀ ਹੈ।
ਅੱਛਾ,
ਸਾਡੀ ਇੱਕੋ ਹੀ ਗੱਲ ਹੈ, ਦੱਸੋ ਕੀ ਗੱਲ ਕਰਨੀ ਆ?
ਤੁਹਾਨੂੰ ਪਤਾ ਹੈ ਕਿ ਮੈਂ ਦੋ ਮਹੀਨੇ ਬਾਅਦ ਅਮਰੀਕਾ ਚੱਲੀ ਸੀ।
ਮਤਲਬ ਤੂੰ ਅਮਰੀਕਾ ਨਹੀਂ ਜਾ ਰਹੀ? ਮੈਂ ਤੁਹਾਨੂੰ ਕਿਹਾ ਸੀ ਨਾ, ਇਹਨੇ ਇੱਥੇ ਹੀ ਧੱਕੇ ਖਾਣੇ, ਕੱਖ ਨਹੀਂ ਹੋਣਾ ਇਹਦਾ।
ਮੈਂ ਚੱਲੀ ਆ ਅਮਰੀਕਾ, ਪਰ ਮੈਂ ਤੇਰੇ ਨਾਲ ਵਿਆਹ ਵੀ ਨਹੀਂ ਕਰਾਉਣਾ।
ਮੈਂ ਭਾਵੇਂ ਅਮਰੀਕਾ ਨਹੀਂ ਜਾਣਾ, ਪਰ ਮੈਂ ਇਹਦੇ ਨਾਲ ਫਿਰ ਵੀ ਵਿਆਹ ਨਹੀਂ ਕਰਾ ਸਕਦਾ।
ਉਹ ਚੰਗੀ ਗੱਲ ਆ ਜੇ ਜਵਾਕ ਮਾਂ ਤੇ ਚੱਲ ਗਏ ਨਾ, ਐਡੇ ਬਦਤਮੀਜ਼ ਨਿਕਲਨੇ ਆ ਨਾ।
Just stay out of it.
ਆ ਤੂੰ ਨਾ ਮੇਰੇ ਤੋਂ-
ਇੱਕ ਮਿੰਟ,
ਮੇਰੀ ਮਾਂ ਨਾ ਬਾਬੇ ਦੀ ਕੋਈ ਗੱਲ ਨਹੀਂ ਮੋੜਦੀ। ਤੂੰ ਆਪਦੇ ਘਰਦਿਆਂ ਨੂੰ ਮਨਾ ਬਸ।
ਬਾਪੂ ਮੇਰੇ ਨੇ ਵੀ ਉਹਦਾ ਹੀ ਨਾਮਦਾਨ ਲਿਆ ਹੋਇਆ, ਗੱਲ ਮੇਰੀ ਵੀ ਨਹੀਂ ਮੰਨਦਾ ਉਹ।
ਤੁਹਾਡੇ ਮਾਂ ਪਿਓ ਬਾਬੇ ਦੀ ਬਹੁਤ ਗੱਲ ਮੰਨਦੇ ਆ, ਮੈਂ ਤਾਂ ਕਹਿੰਦੀ ਆ ਬਾਬਾ ਹੀ ਢਾਲੋ।
ਹੂੰ।
ਹਾਂ ਹਲਵਾਈਆ।
ਬੱਬੂ, ਮਿਲਣਾ ਸੀ ਯਾਰ, ਆ ਸਕਦੀ ਹੁਣੇ?
ਯਾਰ, ਇੱਕ ਟਾਟਾ ਚਾਰ ਸੌ ਸੱਤ ਚੱਕਣੀ ਆ, ਚੱਕ ਕੇ ਆਉਣੀ ਆ।
ਓਕੇ।
ਕੀ ਕਹਿੰਦੇ ਤੇਰੇ ਘਰ ਦੇ ਫਿਰ ਮੇਰੀ ਫੋਟੋ ਦੇਖ ਕੇ?
ਤੇਰਾ ਯਾਰ ਪੰਗਾ ਹੋਇਆ ਸੀ ਕੱਲ ਕਿਸੇ ਨਾਲ?
ਜੱਟੀ ਦਾ ਰੋਜ਼ ਕਿਸੇ ਨਾ ਕਿਸੇ ਨਾਲ ਪੰਗਾ ਹੋਇਆ ਰਹਿੰਦਾ, ਤੂੰ ਕਿਉਂ ਪੁੱਛਣ ਡਿਆ?
ਮਾਲ ਦੀ ਪਾਰਕਿੰਗ, ਕਿਸੇ ਲੇਡੀ ਨਾਲ ਕੋਈ ਬਹਿਸ ਹੋਈ ਹੋਵੇ।
ਉਹ ਲਾਲੀਆਂ ਯਾਰ ਬਚ ਗਈਆਂ ਮੇਰੇ ਹੱਥੋਂ, ਗੁੱਤਾਂ ਪਟਾ ਲੈਣੀਆਂ ਸੀ ਕੱਲ ਉਹਨਾਂ ਮੇਰੇ ਹੱਥੋਂ।
ਉਹ ਭਾਬੀਆਂ ਸੀ ਮੇਰੀਆਂ, ਭਾਬੀਆਂ।
ਸੌ ਵਾਹਿਗੁਰੂ ਦੀ, ਇੱਕ ਵਾਰੀ ਮੈਨੂੰ ਕਹਿ ਦਿੰਦੇ ਨਾ ਰਿੰਕੂ ਦੀਆਂ ਭਾਬੀਆਂ, ਮੈਂ ਕੁਛ ਨਹੀਂ ਕਹਿਣਾ।
ਯਾਰ ਭਰਾ ਮੇਰੇ ਅੱਗੇ ਹੀ ਨਹੀਂ ਭਾਬੀਆਂ ਮੂਹਰੇ ਬੋਲਦੇ, ਉਤੋਂ ਤੂੰ ਪੰਗਾ ਕਿਹਦੇ ਨਾਲ ਲੈ ਲਿਆ?
ਮੈਂ ਤਾਂ
ਭਾਬੀਆਂ ਨਾਲ। ਯਾਰ ਵਿਆਹ ਮੇਰਾ ਕਿਵੇਂ ਹੋ ਜੂ?
ਤੂੰ ਨਾ ਸਟੈਂਡ ਲੈ ਆਪਦੇ ਵਿਆਹ ਦਾ, ਜੱਟੀ ਵੀ ਤਾਂ ਲੈਣ ਡਈ ਆ ਸਟੈਂਡ ਬਾਣੀਏ ਨਾਲ ਵਿਆਹ ਕਰਨ ਦਾ।
ਜੇ ਤੂੰ ਕਹੇ ਤਾਂ ਭਜਾ ਲਾਂ।
ਹੈਂ? ਉਹ ਯਾਰ, ਜੇ ਫੜੇ ਗਏ ਕੁੱਟ ਬਹੁਤ ਪਊਗੀ।
ਯਾਰ, ਜੱਟੀ ਦੇ ਹੁੰਦਿਆਂ ਤੈਨੂੰ ਕੌਣ ਹੱਥ ਲਾ ਸਕਦਾ ਹੈ?
ਤੇ ਫਿਰ ਆਪਾਂ ਮਹੀਨਾ ਰੁਕ ਨਾ ਜਾਈਏ, ਅੱਗੇ ਵਿਆਹ ਵਾਲਾ ਸੀਜ਼ਨ ਹੈ। ਦੇਖ, ਪੰਦਰਾਂ, ਸੋਲਾਂ, ਅਠਾਈ ਦੀਆਂ ਡੇਟਾਂ ਉੱਤੇ ਬੂੰਦੀ ਵਿੱਚ ਡਿਲੀਵਰ ਕਰਨੀ।
ਤੂੰ ਨਾ ਲੱਡੂ ਵੱਟ, ਵਿਆਹ ਦਾ ਹੀਲਾ ਮੈਂ ਆਪ ਕਰ ਲੂੰ। ਬੂੰਦੀ।
ਓਹੋ ਹੋ ਹੋ, ਕਿੰਨੀ ਸੰਗਤ ਆ ਨਾ ਬਾਬੇ ਦੀ, ਕਿੰਨੀ ਸ਼ਰਧਾ ਹੋਣੀ ਨਾ ਲੋਕਾਂ 'ਚ।
ਤੂੰ ਸ਼ਰਧਾ ਨਾ ਵੇਖ, ਤੂੰ ਇਹ ਦੇਖ ਬਾਬਾ ਕਿੱਥੇ ਹੈ।
ਧੰਨ ਧੰਨ ਬਾਬਾ ਜੀ।
ਸਦਾ ਸੁਖੀ ਰਹੋ। ਸੱਤ ਫੇਰੇ ਤੇ ਚਾਰ ਲਾਵਾਂ, ਪਤੀ ਪਤਨੀ ਦੀ ਜ਼ਿੰਦਗੀ ਦੇ ਵਿੱਚ ਇਹਨਾਂ ਦੋ ਸ਼ਬਦਾਂ ਦਾ ਬਹੁਤ ਵੱਡਾ ਮਹੱਤਵ ਹੁੰਦਾ ਸੀ, ਪਰ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੇ ਇਸ ਨੂੰ ਮਜ਼ਾਕ ਹੀ ਸਮਝ ਰੱਖਿਆ। ਜਿਹਨੇ ਇੱਕ ਵੀ ਫੇਰਾ ਨਹੀਂ ਲਿਆ, ਉਹ ਇਕੱਠੇ ਰਹਿ ਰਹੇ ਨੇ, ਤੇ ਜਿਹਨੇ ਸੱਤ ਸੱਤ ਫੇਰੇ ਲੈ ਰੱਖੇ ਨੇ, ਉਹ ਆਪਸ 'ਚ ਇਕੱਠੇ ਨਹੀਂ ਰਹਿ ਰਹੇ। ਇਸੇ ਲਈ ਡਾਈਵੋਰਸ ਤੇ ਲਿਵ ਇਨ ਰਿਲੇਸ਼ਨਸ਼ਿਪ ਇਹ ਸ਼ਹਿਰਾਂ ਦੇ ਵਿੱਚ ਆਮ ਹੋ ਗਏ ਨੇ। ਕਈ ਨੌਜਵਾਨ ਤਾਂ ਮਾਪੇ ਦੀ ਮਰਜ਼ੀ ਦੇ ਨਾਲ ਵੀ ਵਿਆਹ ਕਰਵਾ ਲੈਂਦੇ ਆ ਤੇ ਬਾਅਦ 'ਚ ਉਹਨਾਂ ਦੇ ਅੱਖੀਂ ਘੱਟਾ ਪਾ ਜਾਂਦੇ ਆ, ਕਹਿਣਗੇ ਸਾਡੀ ਤਾਂ ਜੀ ਕੰਟਰੈਕਟ ਮੈਰਿਜ ਹੈ। ਵੈਸੇ ਅਸੀਂ ਸਮਾਜ ਦੀ ਨਿਗਾਹ ਦੇ ਵਿੱਚ ਇੱਕ ਦੂਜੇ ਦੇ ਪਤੀ ਪਤਨੀ ਰਹਾਂਗੇ, ਪਰ ਅਸਲੀਅਤ ਦੇ ਵਿੱਚ ਅਸੀਂ ਇੱਕ ਦੂਜੇ ਦੇ ਪਤੀ ਪਤਨੀ ਨਹੀਂ ਹੋਵਾਂਗੇ। ਸੋ ਭਾਈ, ਇਸ ਤਰ੍ਹਾਂ ਹੁੰਦੇ ਨੇ ਕੰਟਰੈਕਟ ਮੁੰਡੇ ਕੁੜੀਆਂ ਦੇ।
ਜੇ ਆਪਾਂ ਕਿਸੇ ਨੂੰ ਦੱਸੇ ਬਗੈਰ ਐ ਵਿਆਹ ਤੋਂ ਬਾਅਦ ਅਲੱਗ ਹੋ ਜਾਈਏ ਫੇਰ?
ਕਰਨਾ ਹੀ ਏਦਾਂ ਪੈਣਾ ਮੈਡਮ, ਆਪਾਂ ਹੋਰ ਕੁਝ ਕਰ ਹੀ ਨਹੀਂ ਸਕਦੇ। ਨਾਲੇ ਨਾ ਮੈਂ ਕੋਈ ਜਲਦਬਾਜ਼ੀ 'ਚ ਇਹੋ ਜਿਹੇ ਫੈਸਲੇ ਲੈ ਨਹੀਂ ਸਕਦਾ, ਮੈਂ ਸਲਾਹ ਕਰਕੇ ਦੱਸੂ।
ਜਦ ਆਪਾਂ ਕਿਸੇ ਨੂੰ ਦੱਸਣਾ ਹੀ ਨਹੀਂ, ਸਲਾਹ ਕਿਹਦੇ ਨਾਲ ਕਰਨੀ ਹੈ?
ਆਬਵੀਅਸਲੀ ਬੱਬੂ ਬੈਂਸ।
ਓ ਗॉड।
ਯਾਰ, ਤੇਰੇ ਵਰਗੀ ਦਾ ਕੀ ਪਤਾ ਵਿਆਹ ਕਰਾ ਕੇ ਮੇਰੇ ਨਾਲ ਪੱਕੀ ਰਹਿਣ ਲੱਗ ਜੇ ਫੇਰ।
ਗਲਤ ਫਹਿਮੀਆਂ ਪਾਲਣੀਆਂ ਨਾ ਬੰਦ ਕਰ ਪਹਿਲਾਂ ਤਾਂ, ਠੀਕ ਹੈ? ਚੱਲ ਹੁਣ ਆ ਫੜ ਲੈ, ਖਾ ਲੈ।